ਪੰਦਰਾਂ ਇਹਦਾ ਪੰਦਰਾਂ ਇਹਦਾ
ਮੈਂ 15 ਗਿਆ।
ਦੋ ਵਾਲਾ ਇਹਦਾ 16 ਕਿਹਾ ਦੂਆ
ਹਾਂ ਮੈਂ ਤਾਂ ਹਾਂ ਨਾ ਤੈਨੂੰ ਦੱਸਿਆ ਮੈਂ ਕਿਹਾ ਮੁੱਲ ਕਰਾਉਣਾ ਫਿਰ ਫਾਇਦਾ ਕੀ ਐਵੇਂ ਜਦ ਤੂੰ ਨਾਲ ਆਇਆ ਮੁੱਲ ਕਰਾਉਣਾ ਤਾਂ ਫਿਰ ਤਾਂ ਫਿਰ ਤਾਂ 20000
ਲਈਏ ਦੋਨੇ ਲਈ ਆ। ਹੈ
ਲੈ ਲਾ ਇਹ
ਦੀ ਆਪਾਂ ਠੀਕ ਹੈ ਕਿ ਨਹੀਂ?
ਸਹੀ ਕੱਢੋ।
ਪੈਸੇ ਜ਼ਿਆਦਾ ਦੱਸ ਦੇ ਚਾਚਾ।
ਕੋਈ ਨੀ ਮੰਗੀ ਜਾਵੇ ਯਾਰ
ਕੋਈ ਨਹੀਂ ਕੋਈ ਨਹੀਂ
ਮੈਂ ਸਲਾਹ ਕਰ ਲਾ ਮੈਂ ਕਹਿੰਦਾ।
ਚਾ ਕੋਈ ਨਹੀਂ ਰਹਿ ਕਰ ਲਾ ਗਏ ਰਹਿ ਕਰ ਲਾ ਕੋਈ ਚੱਕਰ ਨਹੀਂ ਆਦਾ।
ਸਲਾਹ ਕਰ ਲਾ ਮਾੜੀ ਜਿਹੀ। ਮੈਂ ਕਿਹਾ ਮਾੜੀ ਰਾਇ ਕਰ ਲਾ ਇਹਨਾਂ ਨਾਲ।
ਰਹਿ ਕਰ ਲਾ ਕੋਈ ਚੱਕਰ
ਲੈਣੀ ਤਾਂ
ਬਈ ਤੇਰੇ ਫਟਣ ਬਿਠਾ
ਨਹੀਂ ਆਦਾ ਕੋਈ ਚੱਕਰ ਨਹੀਂ।
ਸਿੰਧ ਤਾਂ ਹੈਗੀਆਂ ਆ।
ਹੈ ਉਹ ਪੈਸੇ ਮੈਂ ਕਰ ਲੂੰ ਐ ਹੁਣ ਤੈਨੂੰ ਕਿਹਾ ਤੀਹ ਦੇ ਮਣ ਦੇਣੀਆਂ ਨੇ।
ਉਹ ਪੈਸੇ ਦੀ ਰਹਿ ਕਰ ਲਾ ਕੋਈ ਚੱਕਰ ਨਹੀਂ।
ਆ ਪੈਸੇ ਤਾਂ
ਬੱਕਰੀਆਂ ਫੜ ਕੇ ਬਣਾਉਣੀ ਉਹਨਾਂ ਦੀ ਆ ਜਾਣਾ ਆਪਾਂ।
ਜੇ ਇੱਕ ਲੈਣੀ ਇੱਕ ਇੱਕ ਦੀ ਇੱਕ ਲਿਖ ਲਾ।
ਹਾਂ ਚਾਚਾ
ਇੱਕ ਲੈ ਲਈਏ। ਆਹ ਲੈ ਲੈ ਇੱਕ। ਫੜ ਲਈ ਇੱਕ ਦਿਨ ਲਾ ਲੂਗੀ।
ਹਾਂ। ਇਹਦਾ ਜੋ ਰੋਟੀ ਚਾਰ ਦਿਨ ਘਰੇ ਗਿੱਜ ਜੂ।
ਆਹ ਪਤਾ ਮੈਂ ਤਾਂ ਖੀਰ ਦਾ ਪੱਟ ਨਾ ਤਾਂ ਹੀ ਹੈ ਹੈ ਵੀਹ ਹਜ਼ਾਰ ਮੰਗਣ ਡਿਆ ਇਹ ਭਲਵਾਨ ਨੂੰ ਵੀ ਮੈਂ ਤਾਂ ਵਧੀਆ ਬੱਕਰੀ ਵੀ ਠੀਕ ਹੈ
ਤੇ ਫਰੀ ਲੈਣੀ ਆ ਕਿ ਨਹੀਂ ਲੈਣੀ
ਲੈਣੀ ਆ। ਲੈਣ ਵਾਸਤੇ ਆਏ
ਲੈ ਹਾਈ ਕੱਢ ਕੇ ਫੜਾ ਯਾਰ
ਕੀ ਸੂਣ ਵਾਲੀ ਦੇ ਦਈਏ ਤੈਨੂੰ
ਇਹਦਾ ਪੁੱਛ ਕੱਲੀ ਦਾ।
ਇਹਦਾ ਕੋਲ ਦੋ ਦੇ
ਸੂਣ ਵਾਲੀ ਦੇ ਦਈਏ ਵਧੀਆ।
ਖਾ ਤਾਂ
ਅੱਠ ਚਾਰ ਦੰਦ ਜਾ ਫੜ ਓਏ ਕਾਲੀ। ਆਲਾ ਫੜ ਜਿਹੜੀ ਸੰਦੀਪ ਨੇ ਦੱਸਿਆ ਆਈ ਆਈ।
ਪੈਸੇ ਬੜੇ ਮੰਗਦਾ ਹੈ।
ਆਲਾ ਪਹਿਲੇ ਸੂਏ ਸੂ ਵੀ ਪੱਟ ਫੇਰਦਾ ਯਾਰ ਚੀਜ਼ਾਂ ਦੇ। ਆ ਦੇਖ ਲਾ ਇਹ ਨੇਰੇ ਸੁਣਦੀ ਆ ਨਾਲੇ। ਲੈ ਕੰਨਾ ਕੁੰਨਾ ਤੋਂ ਕਿਸੇ ਕਿਸੇ ਕੁਸੀ ਦਾ ਦੇਖ ਲਾ।
ਇਹ ਇਹਦੇ ਕਿੰਨੇ ਮੰਗਦਾ ਹੈ?
ਦੇਖ ਲੈ ਇਹ ਵੀ ਚਾਰ ਦੰਦ ਦੇ ਪੱਟ ਆ ਲੈ ਆ ਦੇਖ ਲੈ ਚਾਰ ਦੰਦ ਹੀ ਹੈ।
ਉਹ ਆ ਕਰ ਫਿਰ ਆਹ ਕੱਲੀ ਲੈ ਜਾ ਤੂੰ ਯਾਰ ਇੱਕ ਲੈ ਜਾ। ਦੂਜੀ ਨੂੰ ਸ਼ਨੀਵਾਰ ਦੂਜੀ ਇੱਕ ਹੋਰ ਲੈ ਜੀ। ਤੂੰ ਇਹਦੇ ਦੱਸ ਜਾਇ ਜੋ ਸਾਡੇ ਯਾਰ।
ਚਾਚਾ ਮੈਂ ਜਾਇਜ਼ ਦੱਸਿਆ ਮੈਂ ਤਾਂ ਤਾਂ ਇਸੀ ਗੱਲ ਮੈਂ 20000 ਨਹੀਂ ਤੇਰੇ ਨਾਲ ਮੁੱਲ ਕੀਤਾ ਠੀਕ ਹੈ ਮੈਂ ਲੈਣ ਦੇਣ ਕੇ ਹਾਂ 16 ਦੀ ਤੈਨੂੰ।
ਸੋਲਾਂ ਹਜ਼ਾਰ ਮੰਗਦਾ ਹੈ ਲੈ ਕਿੱਲੇ ਆਹ ਕੱਲੀ ਨੂੰ ਆ ਤੁਸੀਂ ਇੱਕ ਲੈ ਜਾਓ ਆਏ ਹੋ?
ਉਹ ਵੀ ਤੇਰੇ ਖਾਤੇ ਪੱਠ ਵੀ ਬੱਕਰੀ ਬਣੀ ਪਈ ਹੈ ਯਾਰ ਚਾਚਾ ਹੁਣ ਤਾਂ ਤੈਨੂੰ ਦੱਸ- ਨਾਲੇ ਡੱਬੇ ਕਲਰ ਆ ਕਲਰ ਲੱਭ ਗਿਆ ਹਾਂ ਪੱਠ
ਦੂਜੇ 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 ਸ਼ਨੀਵਾਰ ਨੂੰ ਇੱਕ ਹੋਰ ਲੈ ਜਿਓ।
ਹੂੰ
ਆ ਜੋੜਾ ਹੀ ਦਵਾ ਦੇ ਕਾਲੀ ਪੱਟ ਨਾਲ ਦਵਾ ਦੇ ਪੱਟ ਵਧੀਆ ਵੀ
ਕਿਵੇਂ ਕੀ ਕਹਿੰਦਾ?
ਮੈਂ ਤਾਂ ਉਹੀ ਕਹਿੰਦਾ ਜੋੜੀ ਲੈ ਲਾ ਤੂੰ ਆਪੇ ਨਾਲ ਬੰਦੇ
ਕੱਲੀ ਨਹੀਂ ਲੈਣੀ। ਜੋੜੀ ਲੈਣੀ ਛੋਟੀ ਪਾ ਲਾ ਫਿਰ
ਫਿਰ ਨਾਲੋਂ ਪਾ ਲੈਨੇ ਉਹ ਪੈਰ ਕਰ ਲਾਂਗੇ ਖੜਦੀ ਆ
ਜੀ ਲੱਗ ਗਿਆ ਰਹੂਗਾ ਕਹਿਣ ਦਾ ਮਤਲਬ
ਨਹੀਂ ਇਹਦਾ ਇਹਦਾ 16000 ਮੰਗੀ ਜਾਂਦਾ ਉਹਦਾ ਇਹਦਾ ਮਤਲਬ ਕਿ
ਕੇ।
ਓਏ ਕੋਈ ਨਹੀਂ ਮੈਨੂੰ ਕਿਹੜਾ ਪੈਸੇ ਗਿਣਾਤਾ ਯਾਰ ਮੈਂ ਤਾਂ ਲੈਣ ਦੇਣੇ ਇਹ ਤਾਂ ਮੈਂ ਕਿਹਾ ਪਹਿਲੇ ਕੱਲੇ ਦਾ ਪੁੱਛਿਆ ਕਰਕੇ ਮੈਂ ਕਿਹਾ ਉਹ ਤੂੰ ਉਹਦੇ ਨਾਲ ਪਹਿਲੇ ਰਹਿ ਕਰ ਲਾ ਕੋਈ
14000 ਆ ਵਿਚਾਰਾ ਤੂੰ ਬੰਦਾ ਬੰਦਾ ਵੀ ਦੇਖ ਲਾ ਮਾੜਾ ਹਿਸਾਬ ਨਾਲ ਕਰ ਲਾ। ਅਸੀਂ ਤੇ ਨਾਲ ਆਏ
ਤੂੰ ਪਰਾਂ ਜਾ
ਚੱਕਰ ਨਹੀਂ ਇਹਦੇ ਕੋਈ
ਹੋਏ ਆ ਤੇਰੇ ਇਹਦੇ ਵੀ।
ਯਾਰ ਭਾਈ ਤੂੰ ਹੋ ਤੂੰ
ਹਾਂ ਲੈ ਮੈਂ ਪਰੇ ਹੋ ਗਿਆ ਚੱਲ
ਪਰ ਆ ਜਾ ਪਾਸੇ ਹੋ ਪਹਿਲੇ ਪਾਸੇ ਹੋ
ਤੇ ਇੱਧਰ ਰੱਖ ਦੇ ਕਹਿੰਦਾ ਤੂੰ
ਕਿਹੜੇ ਜੋੜੀ ਹੋ ਕਿ ਕੱਲੇ?
ਜੋੜੀ
ਜੋੜੀ।
ਜੋੜੀ ਜੋੜੀ
ਦੱਸ ਦੇ ਤੂੰ ਦੱਸ ਦੇ ਯਾਰ ਚਾਚਾ ਤੂੰ ਨਿਆਣਾ ਬਸ ਦੱਸ ਇੱਥੇ ਤੁਸੀਂ ਚਾਰ ਬੰਦੇ ਖੜੇ ਹੋ।
ਲੈ ਫੜ ਦੋਨੇ ਪਾ 15000 ਦੀ ਯਾਰ।
ਓਏ ਹੋਏ ਯਾਰ ਫਿਰ ਉਹੀ ਜਵਾਕਾਂ ਵਾਲਾ ਗੱਲ ਆ ਦੱਸ
ਹੋਵੇ ਜੋ ਬੱਕਣ ਗੱਲ ਕੀ ਹੈ ਇਹ ਭਾਅ ਬਈ ਨਹੀਂ ਧਰਦੇ ਕਿ ਨਾ ਤੂੰ ਤਾਂ ਯਾਰ ਅਸੀਂ ਵਿਚਾਰੇ ਕੀ
ਜਾਂ ਜਵਾਕਾਂ ਵਾਲੇ ਹੁਣ
ਤਾਂ ਫਿਰ
ਹੁਣ
ਕਰੀਏ?
ਹੁਣ ਅੱਧੋ ਅੱਧ ਦਾ ਹੀ ਫਰਕ ਪਾਤਾ ਤੂੰ
ਨਹੀਂ ਖੜ ਜਾ ਹੁਣ ਬਚਾਉਣ ਲੱਗ ਕਰੇ ਇਹ ਕਹਿੰਦੇ ਅਸੀਂ ਵੱਧ ਨਹੀਂ ਲੈਂਦੇ ਕਹਿੰਦਾ ਘੱਟ ਨਹੀਂ ਦੇਣੇ ਕਰੂ ਵੀ ਕੀ
ਹਾਂ। ਫਿਰ ਕਰੀਏ ਕੀ
ਨਹੀਂ ਮੈਂ ਤਾਂ ਘੱਟ ਤਾਂ ਗਿਆ ਨਹੀਂ ਮਤਲਬ ਹੁਣ ਅੱਧੋ ਅੱਧ ਦਾ ਫਰਕ ਥੋੜੋ ਪੈਂਦਾ।
ਵੀਡੀਓ ਬਣਦੇ
ਫਿਰ ਰੋਟੀ ਰੋਟੀ ਖਾਣੀ ਹੈ
ਮੂੰਹ ਬਣ ਗਿਆ ਤਾਂ
ਵੀਡੀਓ ਬਣਦੇ
ਅੱਧਾ ਟਪਾ ਦਿੰਦੇ ਆ
ਹੂੰ ਹੂੰ।
ਨਿਕਲ ਜਾ ਹੁਣ।
ਯਾਰ ਇਹਦਾ ਮੈਨੂੰ ਮਜਵੇ ਨੂੰ ਕੋਹ ਲੋਡ ਕਰ ਦਿਆਂਗੇ। ਤੂੰ ਵੀ ਹਮ ਫਿਰ ਤੂੰ ਨੀ ਉਹ ਕਹਿੰਦਾ ਸਹੀ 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 ਕਢਣ ਨਾਲ ਯਾਰ।
ਉਹ ਨਹੀਂ ਤੂੰ ਤਾਂ ਤੂੰ ਤਾਂ ਇੱਕ ਦਾ ਹੀ ਮੁੱਲ ਲੈ, ਇੱਕ ਦਾ ਹੀ ਮੁੱਲ ਲਾਣਾ ਉਹ ਖੜ ਜਾ ਉਹਨੂੰ ਕਰ ਲੈਂਦਾ ਮੁੜ ਕੇ ਫਿਰ ਉਹਨਾਂ ਨੂੰ ਮਹਿੰਗੀ ਨਾ ਆ ਜਾਵੇ ਉਹਨਾਂ ਨੂੰ ਫਿਰ ਮਹਿੰਗੀ
ਲੈ ਫੜ ਚੱਲ ਲੈ। ਉਹ ਲੈ ਫੜ। 16000 ਰੁਪਇਆ ਲੈ ਯਾਰ
ਤਾਂ ਫੜ ਉਹ ਸੋਲਾਂ ਦੇ ਦੇ।
ਨਾ ਪਵੇ। ਉਹ ਨਹੀਂ ਚਾਚਾ।
ਉਰੇ ਆ ਓਏ ਉਰੇ ਆ ਰਿਹਾ ਇੱਕ ਗੱਲ ਖਾਣਾ ਵੀਹ ਥੱਲੇ ਕੋਠਾ ਬਣ ਗਿਆ।
ਲੈ ਲਾ ਲੈ ਕੋਈ ਛੱਟ ਮਾਰ।
ਨਹੀਂ ਵੀ ਤਾਂ ਥੱਲੇ ਨਹੀਂ ਐਵੇਂ ਯਾਰ ਪਕਾਈ ਫਾਇਦਾ ਕੀ ਹੈ
ਹੁਣੇ ਹੋਰ ਤੂੰ ਕਿੱਥੇ ਕਹਿੰਦਾ ਗਾ
ਬਾਈ ਚੀਜ਼ ਦੇ ਤੈਨੂੰ ਪਤਾ ਚੀਜ਼ ਦੇ ਹੁਣ ਤੈਂ ਹੀ ਬੱਕਰਾ ਵੇਚ ਕੇ ਗਿਆ ਬੱਕਰਾ ਬੋ- ਐਡਾ ਸਾਰਾ ਬੋਕ ਇਹਨੇ ਤੋਂ 20000 ਦਾ ਲਿਆ, ਐਡਾ ਸਾਰਾ ਮਿਲਦਾ ਨਾ, ਪਰ ਚੀਜ਼ ਫਿਰ ਐਡਾ ਹੀ ਬੱਚਾ ਫਿਰ 20000 ਦਾ ਮਿਲਦਾ, ਪਰ ਕੁਝ ਕੁਆਲਿਟੀ ਦਾ ਵੀ ਹੁੰਦਾ।
ਉਹ ਇੱਕ ਨੂੰ ਇੱਕ ਮਾੜੀ ਆ, ਇੱਕ ਚੰਗੀ ਆ ਉਹ ਯਾਰ ਉਹ ਖੜਾ ਅੱਡੋ ਅੱਡੀ ਗਾਹਕ ਹੁੰਦਾ ਹੈ।
ਚੀਜ਼ ਵੀ ਦੇਖ ਤੂੰ ਫਿਰ ਉਹੀ ਆ ਚੀਜ਼ ਦੇ।
ਉਹਦਾ ਉਹ ਉਹ ਗਾਹਕ ਹੋਰ ਸੀਗੇ, ਇਹ ਗਾਹਕ ਹੋਰ ਨੇ ਆ ਫੜ ਸਹੀ
ਹੁਣ ਤੈਨੂੰ ਉਹ ਜੇ ਪੱਠਾ ਦੇ ਦੇਣਾ ਫਿਰ ਤੂੰ ਲੈਣਾ ਨਹੀਂ।
ਉਹਨੇ ਫੜ
ਸਹੀ ਫੜ ਤੂੰ ਸੋਲਾਂ ਲਾ ਦੀਗਾ ਜਾਂ ਸਾਢੇ ਸੋਲਾਂ ਦੇ।
ਉਹ ਚੂੜਾ ਨਹੀਂ ਬਣਦਾ ਦੋਨੋਂ ਮੈਂ ਮੈਂ ਤੇਰੇ ਕੋਲ ਮੁੱਲ ਨਹੀਂ ਕੀਤਾ ਪੜਦਾ ਹੈ ਮੇਰਾ ਯਾਰ
ਕਰੇ ਦੇ ਯਾਰ ਦੋਨੇ ਬਠਾ ਯਾਰ ਉਹ ਮੋਦਾ ਤੀਹ ਹਜ਼ਾਰ ਮੰਗ ਖੜ ਗਿਆ ਹੁਣ ਯਾਰ ਪੈ ਮੈਂ ਯਾਰ ਜੀ ਬੰਦਾ ਨਹੀਂ ਵੜਦਾ ਹੈਗਾ।
ਮਾੜਾ ਮੋਟਾ ਸਹੀ ਦੱਸ
ਚੱਲ ਰਹਿਣ ਦੇ
ਹੋਰ ਮਿਆਨ।
ਤਾਂ ਕੋਈ ਉਹ ਨਹੀਂ, ਇਹ ਪੱਠਾ ਨਹੀਂ ਯਾਰ, ਪੱਠਾ ਹੈ ਜੀ ਮਿਲਦੇ ਨੇ ਦੱਸ
ਯਾਰ ਲੈ ਮੈਂ ਕਹਿੰਦਾ ਇਹ
ਕਿਹੜੀਆਂ ਕਿਹੜੀਆਂ ਫੜੀਆਂ ਸਦੀਕ
ਆ
ਕਾਹਨੂੰ ਮਿਲਦੀਆਂ ਨੇ
ਇੱਕ ਆ ਪੱਠ ਯਾਰ
ਇੱਕ ਆ ਪੱਠ ਕਾਲੀ
ਇੱਕ ਆਹ ਹੈ
ਦੱਸ ਆ ਇੱਕ ਆ ਪੱਠ ਹੈ
ਇੱਕ ਆਹ ਇੱਕ ਆਹ
ਹਾਂ ਹੋਰ ਕਿਹੜੀ ਆ?
ਕਾਹਨੂੰ ਮੈਂ ਪੱਠਾ ਕਾਹਨੂੰ ਮਿਲਦੀਆਂ ਨੇ?
ਇੱਕ ਆ
ਇਹ ਕਾਹਤੀ
ਇੱਕ ਆਹ ਗਈ
ਮੂਹਰੇ ਖੜੀ ਹੈ।
ਇੱਕ ਆ ਕਾਲੀ ਕੀ ਹੋ ਗਿਆ?
ਨੂੰ ਪੁੱਛ ਲੈ ਬਾਈ ਨੂੰ ਪੁੱਛ
30,000 ਮੰਗਿਆ ਉਹਨੇ, 15 ਲਾਤਾ।
ਹਾਂ
ਉਹਦਾ ਕੁਝ ਨਹੀਂ ਕਹਿੰਦਾ ਹੈਗੀ ਯਾਰ
ਇਹ ਬਾਈ ਜੀ
ਤੇ ਕੋਣ ਨੂੰ ਤਾਂ ਤੀ ਲੈ ਜਾ ਯਾਰ ਤੋੜਦਾ ਨਾ ਵੀ ਉਹਦਾ ਕੋਈ ਨੂੰ ਮੋਰ ਬਾਸੂ
ਇਹਦਾ ਧੱਕਾ ਫਿਰ ਸਦੀਕ ਤੇਰਾ ਧੱਕਾ
ਹੈ ਧੱਕਾ ਮੈਂ ਫਿਰ ਭਾਈ ਮੈਂ
ਉਹ ਵੀ ਕਸਮ ਦੇ ਕੋਈ
ਹੋਰ ਮਿਆਨ
ਕਰਾਂ ਕੀ
ਉੱਥੇ ਬਣ ਗਈ ਆ ਚਾਚਾ।
ਪੱਕੇ ਦੇ ਬਣ ਗਿਆ।
ਹਾਂ।
ਉਹ ਮਰਦਾ ਮੇਰਾ ਮਰਦ ਮੰਨਦਾ ਨਹੀਂ।
ਮੰਨੂਗਾ ਤੂੰ ਕਰਤਾ ਸਹੀ ਕੁਛ।
ਓ ਰਿਆ ਓਏ, ਓ ਰਿਆ ਭਾਵੇਂ ਦੇ ਖਸਮਾਂ ਦਾ ਤੇਰੀ ਭੈਣ ਵੇਦਾ
ਐ
ਉਹ ਮੈਂ ਰਾਤ ਦੇ ਤਾਂ ਦੱਸ
ਬਸ ਨਾ ਪਠਾ ਤੇਰਾ ਵੇਚਦਾ ਨਹੀਂ ਆਣਾ ਦੇਖ ਤੂੰ ਮੇਰਾ ਆੜੀ ਜਦ ਭਾਈਆਂ ਵਿਚਾਰੇ ਮਸਾ ਖੜ ਇਹ ਮਸਾ ਖੜਾਉਂਦੇ ਤਾਂ ਤੇਰੇ ਪਠਾ ਵੇਚਦਾ 20000 ਦੀਆਂ ਰੱਖ ਗਿਆ ਬਸ।
ਹਾਂ ਨਹੀਂ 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 ਵੀਰ ਜੀ
ਠੀਕ ਆ।
ਜਾ ਲੈ ਜਾ ਯਾਰ, ਮੁੰਡੇ ਨੇ ਪਾਲਣਾ ਵਫਾ
ਹਾਂ
ਬਸ ਦੇ ਦੇ ਫਿਰ
ਕਰੇ ਆਪਾਂ ਨਹੀਂ ਕਹਿੰਦੇ, ਠੀਕ ਹੈ ਕਿ ਨਹੀਂ ਚੀਜ਼ ਪਾਲਣਾ ਪਰ ਯਾਦ ਕਰੇਗਾ ਵੀਰੇ ਚੀਜ਼ ਤੈਨੂੰ ਘਾਟਾ ਦੇ ਕੇ ਨਹੀਂ ਜਾਊਗਾ ਸਾਡੇ ਵਾਲੇ ਜਿਹੜੇ ਕੋਲ ਵੀ ਗਿਆ
ਬਾਬਾ ਹਾਂ ਹਾਂ
ਵਧੀਆ ਚੀਜ਼ਾਂ ਨੇ ਵੀਰੇ
ਹਾਂ
ਲਓ ਜੀ ਲਓ
ਬਾਕੀ ਤੁਹਾਡੀ ਮਿਹਨਤ ਆ।
ਪੈਸੇ ਦਾ ਹੱਥ ਦਾ ਮੈਲਾ ਪਰ ਚੀਜ਼ ਨਹੀਂ, ਚੀਜ਼ ਵੀ ਤੈਨੂੰ ਕਿਸੇ ਦਿਨ ਦੱਸੂਗਾ ਤਾਂ ਮੈਂ ਚੀਜ਼ ਲੈ ਕੇ ਆਇਆ ਬੰਦਾ
ਹਾਂ ਬਸ ਬਸ ਬਾਹਲਾ ਸ਼ਰਾਜ ਨਾ ਬਸ ਵਧੀਆ ਹੋ ਗਿਆ।
ਉਹ ਉਧਰ ਲੈ ਕੇ ਜਾਈ ਬੱਚੀ, ਉਧਰ ਫੜੀ ਮਾੜੇ ਇਧਰ ਪੁੱਠਾ।
ਪਹਿਲਾਂ ਛੋੜ ਕਰਾ ਦੇ ਮੁੰਡੇ ਨੂੰ ਫਿਰ ਅੱਛਾ
ਮੋਰ ਬਾਤ ਸੁਣਨੀ
ਹੈ
ਵਾਧਾ ਕਰੇ ਇਹਨੂੰ।
ਚੋਲੇ ਜਾਂ ਪੱਤਾ ਵਾਲਾ ਲੋ ਠੀਕ ਹੈ ਨਾ
ਥੋੜਾ ਕਰਕੇ ਪਹਿਲਾਂ ਪੈਸੇ ਦੇ ਦੋ ਲਿਖਾਈ ਲੁਖਾਈ ਕਰਾ ਦੂਗਾ ਇਹ ਪਰਚੀ ਪੁਰਚੀ ਕਦੀ ਦੇਖੋ ਕੰਮ
ਵਧੀਆ ਕਰਨੇ ਦੋਹੇ ਪਠਾ ਵਧੀਆ ਨੇ
ਪੱਠਾ ਵਧੀਆ ਰੱਬ ਵਿਚਾਰੇ ਆਪਾਂ ਨਾ ਮਾੜੀ ਨੂੰ ਪਾਉਂਦੇ ਹੈਗੇ।
ਫੜੀ
ਸਾਰੇ ਫੜਾ ਦੇ ਉਹਨਾਂ ਦੋ ਤਿੰਨ ਚਾਰ ਹੁਣ ਹੱਕ ਮਾਰੀ ਪੰਜ
ਰਮਜ਼ਾਨ ਇਧਰ ਹੋ ਜਾ ਭਾਈ ਓਏ।
ਛੇ ਉਹ ਹਾਂ ਮਾਰਤਾ ਪੈਸੇ ਨੂੰ ਮਾਰਤਾ ਵੇਖ ਉਧਰ ਨਾ ਤੇਰੇ ਵਾਲਾ ਘਰ ਪੂਰਾ ਹੋ ਗਿਆ ਹੁਣ। ਅਰੇ ਤੇਰਾ ਮੋਹ ਕਰਦੇ ਉਹ ਓ ਰਿਆ ਓਏ।
ਆ ਗਏ ਜਾ ਕੇ ਇੱਕ ਮਿੰਟ ਆਏ ਇਧਰ ਪੇਮੈਂਟ ਕਰ ਲੈਣ।
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਉਹ ਗਣੀ ਯਾਰ
ਇੱਕ ਨੋਟ ਬਾਅਦ ਆਇਆ ਸੀ ਤੇਰਾ ਵੀ ਹੋਈ ਹੈ ਇੱਕ ਨੋਟ ਡਬਲ ਚੱਲ ਗਿਆ।
ਅੱਛਾ।